ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਤੇ ਜਿਵੇਂ ਕਿ ਹੁਣ ਗਰਮੀਆਂ ਗਰਮੀਆਂ ਦੇ ਵਿੱਚ ਜੀ ਛਿਪਕਲੀਆਂ ਆਮ ਹੀ ਘਰਾਂ ਦੇ ਵਿੱਚ ਆ ਜਾਂਦੀਆਂ ਬਹੁਤ ਜ਼ਿਆਦਾ। ਤੇ ਜਿੱਥੇ ਆਪਾਂ ਖਾਣਾ ਵਗੈਰਾ ਬਣਾਉਂਦੇ ਆ ਜੀ ਗੈਸ ਕੋਲੇ, ਤੇ ਉੱਥੇ ਇਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਤੇ ਜਾਂ ਜਿਵੇਂ ਆਪਣੇ ਕਈ ਵਾਰ ਖਾਣੇ ਵਾਲੇ ਭਾਂਡੇ ਬਰਤਨ ਧੋਣ ਨੂੰ ਪਏ ਹੁੰਦੇ ਜੀ, ਤੇ ਬਰਤਨਾਂ ਨੂੰ ਇਹ ਬਹੁਤ ਜ਼ਿਆਦਾ ਛੇਤੀ ਚੱਟ ਜਾਂਦੀਆਂ ਆ ਕੇ। ਤੇ ਕੱਲ੍ਹ ਦੀ ਵੀਡੀਓ 'ਚ ਆਪਾਂ ਨੂੰ ਕਿਸੇ ਭੈਣ ਭਰਾ ਨੇ ਕਮੈਂਟ ਵੀ ਕੀਤਾ ਸੀਗਾ ਜੀ ਕਿ ਛਿਪਕਲੀਆਂ ਬਾਰੇ, ਕੋਹੜ ਕਿਰਲੀਆਂ ਬਾਰੇ ਵੀ ਦੱਸਣਾ ਕੋਈ ਹੱਲ, ਵੀ ਭਾਂਡੇ ਚੱਟ ਜਾਂਦੀਆਂ ਇਹ। ਤੇ ਅੱਜ ਆਪਾਂ ਇਹੀ ਵੀਡੀਓ ਲੈ ਕੇ ਆਏ ਹਾਂ ਜੀ, ਛਿਪਕਲੀਆਂ ਨੂੰ ਆਪਾਂ ਕਿਵੇਂ ਘਰ ਦੇ ਵਿੱਚੋਂ ਭਜਾ ਸਕਦੇ ਆਂਗੇ। ਤੇ ਘਰੇਲੂ ਤਰੀਕੇ ਨਾਲ ਆਪਾਂ ਅੱਜ ਤੁਹਾਨੂੰ ਦੱਸਾਂਗੇ ਜੀ ਕਿਵੇਂ ਆਪਾਂ ਛਿਪਕਲੀਆਂ ਨੂੰ ਘਰ ਦੇ ਵਿੱਚੋਂ ਬਾਹਰ ਕੱਢ ਸਕਦੇ ਆਂਗੇ, ਭਜਾ ਸਕਦੇ ਆਂਗੇ। ਤੇ ਇੱਕ ਵੀ ਛਿਪਕਲੀ ਇਸ ਤਰੀਕੇ ਨਾਲ ਜੀ ਘਰ ਦੇ ਵਿੱਚ ਨਹੀਂ ਦਿਖੂਗੀ। ਤੇ ਕਈ ਵਾਰ ਜੀ ਖਾਣਾ ਵਗੈਰਾ ਵੀ ਆਪਣਾ ਪਿਆ ਹੁੰਦਾ ਜਿਵੇਂ, ਤੇ ਕਈ ਵਾਰ ਹੋਰ ਚੀਜ਼ਾਂ ਪਈਆਂ ਹੁੰਦੀਆਂ ਇਹ, ਤੇ ਅਕਸਰ ਹੀ ਇਹ ਮੂੰਹ ਮਾਰ ਜਾਂਦੀਆਂ ਚੀਜ਼ਾਂ ਤੇ ਚੱਟ ਜਾਂਦੀਆਂ। ਇਹਨਾਂ ਤੋਂ ਬਹੁਤ ਜ਼ਿਆਦਾ ਅਲਕਤ ਜਿਹੀ ਵੀ ਆਉਂਦੀ ਹੈ ਜੀ, ਹੋਰ ਹੀ ਹੁੰਦੀਆਂ ਇਹ ਦੇਖਣ 'ਚ ਮਤਲਬ ਅਜੀਬ ਜਿਹੀਆਂ, ਤੇ ਵੇਖ ਕੇ ਇਹਨਾਂ ਨੂੰ ਅਜੀਬ ਜਿਹਾ ਹੋ ਜਾਂਦਾ ਆਪਾਂ ਨੂੰ ਵੇਖ ਕੇ ਛਿਪਕਲੀਆਂ ਨੂੰ। ਚਲੋ ਜੀ, ਅੱਜ ਆਪਾਂ ਬਹੁਤ ਹੀ ਵਧੀਆ ਅਸਰਦਾਰ ਤਰੀਕਾ ਤੁਹਾਨੂੰ ਦੱਸਾਂਗੇ ਛਿਪਕਲੀਆਂ ਨੂੰ ਘਰੋਂ ਭਜਾਉਣ ਦਾ। ਤੇ ਹੁਣ ਆਪਾਂ ਲੱਗੇ ਵੀਡੀਓ ਸਟਾਰਟ ਕਰਨ ਜੀ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲੈਣਾ ਜੀ ਇੱਕ ਪਿਆਜ਼। ਇਸ ਤਰੀਕੇ ਨਾਲ ਆਪਾਂ ਪਿਆਜ਼ ਨੂੰ ਛਿੱਲ ਲਿਆ ਏ, ਤੇ ਜਿਹੜੇ ਇਹਦੇ ਬਰੀਕ ਛਿਲਕੇ ਸੀ ਉਹ ਆਪਾਂ ਸਾਈਡ ਤੇ ਕਰਤੇ ਆ, ਤੇ ਇਹ ਆਪਾਂ ਮੋਟੇ ਛਿਲਕੇ ਲੈਤੇ ਆ ਪਿਆਜ਼ ਦੇ। ਤੇ ਪਹਿਲਾ ਤਰੀਕਾ ਆਪਾਂ ਤੁਹਾਨੂੰ ਦੱਸਣ ਲੱਗੇ ਆ, ਪਹਿਲਾ ਤਰੀਕਾ ਕਿਹੜਾ ਗਾ। ਤਰੀਕੇ 'ਚ ਜੀ ਆਪਾਂ ਇਹ ਸੂਈ 'ਚ ਧਾਗਾ ਪਾ ਲਿਆ ਇਸ ਤਰੀਕੇ ਨਾਲ, ਤੇ ਹੁਣ ਜਿਹੜੇ ਛਿਲਕੇ ਹੈਗੇ ਮੋਟੇ-ਮੋਟੇ, ਤੇ ਇਹਨਾਂ ਵਿੱਚ ਦੀ ਆਪਾਂ ਇਹ ਲੰਘਾ ਲਾਂਗੇ ਸੂਈ, ਇਸ ਤਰੀਕੇ ਨਾਲ ਲੰਘਾ ਲੈਣੀ ਹੈ। ਇਹ ਸਾਰੇ ਛਿਲਕੇ ਆਪਾਂ ਇਸ ਤਰੀਕੇ ਨਾਲ ਇਕੱਠੇ ਕਰਕੇ ਤੇ ਐ ਲੰਘਾ ਲਾਂਗੇ ਜੀ ਸੂਈ ਆਪਾਂ ਇਹਦੇ ਵਿੱਚ ਦੀ, ਤੇ ਬਿਲਕੁਲ ਆਸਾਨੀ ਨਾਲ ਲੰਘ ਜਾਂਦੀ ਇਹ ਸੂਈ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਛਿਲਕੇ ਲੈ ਲਏ ਜੀ। ਤੇ ਜਿੱਥੇ ਤੁਹਾਨੂੰ ਲੱਗਦਾ ਜੀ ਜ਼ਿਆਦਾ ਛਿਪਕਲੀਆਂ ਆਉਂਦੀਆਂ, ਜਿਵੇਂ ਆਪਣੇ ਗੈਸ ਵਗੈਰਾ ਕੋਲੇ ਇਦਾਂ ਆਉਂਦੀਆਂ, ਗੈਸ ਚੁੱਲ੍ਹੇ ਕੋਲੇ, ਇਸ ਤਰੀਕੇ ਨਾਲ, ਤੇ ਆਪਾਂ ਇਹ ਛਿਲਕੇ ਲੈ ਲਏ। ਤੇ ਇੱਥੇ ਆਪਾਂ ਲੈ ਲਾਂਗੇ ਜੀ ਡਬਲ ਟੇਪ। ਤੇ ਜੇਕਰ ਤੁਹਾਡੇ ਕੋਲ ਡਬਲ ਟੇਪ ਨਹੀਂ ਹੈਗੀ ਤਾਂ ਤੁਸੀਂ ਕੋਈ ਜਿਵੇਂ ਕਿੱਲ ਵਗੈਰਾ ਹੁੰਦੀ ਹੈਗੀ ਉਹ ਲੈ ਸਕਦੇ ਆਂਗੇ, ਤੇ ਉਹ ਤੇ ਟੰਗ ਸਕਦੇ ਇਹਨੂੰ। ਤੇ ਹੁਣ ਜਿਵੇਂ ਆਪਾਂ ਇੱਥੇ ਆਉਂਦੀਆਂ ਛਿਪਕਲੀਆਂ, ਤੇ ਇਸ ਤਰੀਕੇ ਨਾਲ ਆਪਾਂ ਐਂ ਧਾਗਾ ਟੰਗ ਲਾਂਗੇ ਜੀ ਇਹ ਤੇ।
ਇਸ ਤਰੀਕੇ ਨਾਲ ਆਪਾਂ ਧਾਗਾ ਟੰਗ ਲੈਣਾ ਇਹ ਤੇ। ਇਹ ਦੇਖੋ, ਪਹਿਲਾ ਤਰੀਕਾ ਤਾਂ ਇਹ ਜੀ, ਤੇ ਬਹੁਤ ਹੀ ਅਸਰਦਾਰ ਤਰੀਕਾ ਜੀ ਇਹ, ਤੇ ਤੁਸੀਂ ਵਰਤ ਕੇ ਜ਼ਰੂਰ ਵੇਖੋ, ਕਿਉਂਕਿ ਇਹ ਜਿਹੜੇ ਪਿਆਜ਼ਾਂ ਦੀ ਸਮੈਲ ਹੁੰਦੀ ਹੈ ਤੇ ਇਹ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈ, ਤੇ ਕਿਰਲੀਆਂ ਜਿਹੜੀਆਂ ਛਪਕਲੀਆਂ ਤੇ ਇਹ ਇੰਨੀ ਸਟਰੋਂਗ ਸਮੈਲ ਇਹ ਨਹੀਂ ਝੱਲ ਸਕਦੀਆਂ ਜੀ, ਤੇ ਬਹੁਤ ਦੂਰ ਇਹ ਭੱਜ ਜਾਂਦੀਆਂ ਇਹਦੀ ਪਿਆਜ਼ਾਂ ਦੀ ਸਮੈਲ ਤੋਂ। ਜਿਵੇਂ ਆਟਾ ਉਟਾ ਖਿੱਲਰ ਜਾਂਦਾ ਕਈ ਵਾਰ ਆਪਣੇ ਤੋਂ ਰੋਟੀ ਬਣਾਉਂਦਿਆਂ ਤੋਂ, ਤੇ ਗੈਸ ਕੋਲੇ ਜ਼ਿਆਦਾ ਆਉਂਦੀਆਂ ਇਹ। ਤੇ ਚਲੋ ਜੀ, ਹੁਣ ਆਪਾਂ ਤੁਹਾਡੇ ਨਾਲ ਤਰੀਕਾ ਦੂਜਾ ਵੀ ਸ਼ੇਅਰ ਕਰਨ ਲੱਗੇ ਆਂ। ਇਹ ਜਿਹੜਾ ਆਪਾਂ ਪਿਆਜ਼ ਲੈਤਾ ਜੀ ਛਿੱਲਿਆ ਹੋਇਆ, ਤੇ ਹੁਣ ਆਪਾਂ ਇੱਥੇ ਲੈ ਲਈਆਂ ਜੀ ਚਾਰ ਪੰਜ ਕਲੀਆਂ ਲਸਣ ਦੀਆਂ ਇਸ ਤਰੀਕੇ ਨਾਲ, ਤੇ ਛਿਲਕੇ ਸਣੇ ਵੀ ਤੁਸੀਂ ਇਹਨਾਂ ਨੂੰ ਪੀਸ ਸਕਦੇ ਆ। ਤੇ ਇਹ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਾਂਗੇ ਇਸ ਤਰੀਕੇ ਨਾਲ। ਹੁਣ ਜਿਹੜਾ ਆਪਾਂ ਇਹ ਪਿਆਜ਼ ਲੈਤਾਗਾ, ਤੇ ਪਿਆਜ਼ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਮੋਟਾ ਮੋਟਾ ਕੱਟ ਕੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਸ ਤਰੀਕੇ ਨਾਲ ਵੱਡੇ ਵੱਡੇ ਟੁਕੜੇ ਕਰਕੇ ਪਿਆਜ਼ ਦੇ ਤੇ ਆਪਾਂ ਇਹ ਪਾ ਲਿਆ ਜੀ ਇਹਦੇ ਵਿੱਚ, ਤੇ ਲਸਣ ਵੀ ਪਾ ਲਿਆ। ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ, ਬਰੀਕ ਪੇਸਟ ਬਣਾ ਲਾਂਗੇ ਇਹਦਾ ਆਪਾਂ। ਤੇ ਇਹ ਇਸ ਤਰੀਕੇ ਦਾ ਪੇਸਟ ਤਿਆਰ ਹੋ ਗਿਆ ਜੀ। ਤੇ ਬਰਤਨ ਲੈ ਲੈ ਤੇ ਉਹਦੇ ਉੱਪਰ ਆਪਾਂ ਰੱਖ ਲਾਂਗੇ ਚਾਹ ਪੁਣਨੀ, ਤੇ ਹੁਣ ਆਪਾਂ ਇਹਨੂੰ ਚਾਹ ਪੁਣਨੀ ਦੇ ਵਿੱਚ ਕੱਢ ਲਾਂਗੇ ਇਸ ਤਰੀਕੇ ਨਾਲ। ਨੱਪ ਨੱਪ ਕੇ ਜੀ ਇਹਦਾ ਰਸ ਕੱਢ ਲਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਚਮਚੇ ਨਾਲ ਨੱਪ ਨੱਪ ਕੇ ਤੇ ਸਾਰਾ ਰਸ ਆਪਾਂ ਇਹਦਾ ਕੱਢ ਲੈਣਾਗਾ। ਤੇ ਲਓ ਜੀ, ਹੁਣ ਆਪਾਂ ਸਾਰਾ ਪਿਆਜ਼ ਦਾ ਰਸ ਨੱਪ ਨੱਪ ਕੇ ਤੇ ਇਸ ਤਰੀਕੇ ਨਾਲ ਕੱਢ ਲਿਆ। ਵੇਖੋ ਪਿਆਜ਼ ਤੇ ਲਸਣ ਦਾ ਰਸ। ਤੇ ਇਹ ਜਿਹੜਾ ਆਪਾਂ ਇਹ ਰਹਿ ਗਿਆ ਆਪਣੇ ਕੋਲ ਪੇਸਟ ਇਹ ਪਿਆਜ਼ ਤੇ ਲਸਣ ਦਾ, ਇਹ ਚ ਹਜੇ ਆਪਾਂ ਕੋਈ ਕੁਛ ਵੀ ਨਹੀਂ ਪਾਇਆ ਹੈਗਾ, ਜਿਵੇਂ ਹੋਰ ਕੁਛ ਆਪਾਂ ਸਮਾਨ ਪਾਉਣਾਗਾ ਹਜੇ ਇਹਦੇ ਵਿੱਚ। ਤੇ ਇਹ ਤੁਸੀਂ ਸਬਜ਼ੀ ਵਗੈਰਾ ਦੇ ਵਿੱਚ ਵੀ ਵਰਤ ਸਕਦੇ ਹੋ ਜੀ। ਇੱਥੇ ਆਪਾਂ ਲੈ ਲਏ ਚਾਰ ਤੋਂ ਪੰਜ ਲੌਂਗ ਤੇ ਚਾਰ ਤੋਂ ਪੰਜ ਕਾਲੀਆਂ ਮਿਰਚਾਂ ਜੀ। ਤੇ ਹੁਣ ਆਪਾਂ ਇਹਨਾਂ ਨੂੰ ਰਗੜ ਲਾਂਗੇ। ਠੀਕ ਹੈ ਨਾ, ਆਪਾਂ ਇਹਨਾਂ ਨੂੰ ਬਰੀਕ ਕੁੱਟ ਲਾਂਗੇ ਜੀ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਕੁੱਟ ਲਾਂਗੇ ਚੰਗੀ ਤਰ੍ਹਾਂ। ਤੇ ਲਓ ਜੀ, ਹੁਣ ਇਹ ਬਰੀਕ ਹੋ ਗਏ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹ ਵੀ ਇਹਦੇ ਵਿੱਚ ਪਾ ਲਾਂਗੇ ਪਿਆਜ਼ਾਂ ਦੇ ਰਸ 'ਚ। ਇਸ ਤਰੀਕੇ ਨਾਲ ਆਪਾਂ ਪਾ ਲਏ। ਤੇ ਹੁਣ ਆਪਾਂ ਇਹ ਪਾਵਾਂਗੇ ਜੀ ਇਹਦੇ ਵਿੱਚ ਡਿਟੋਲ। ਇਸ ਤਰੀਕੇ ਨਾਲ ਆਪਾਂ ਪਾ ਲੈਣੇ ਇਹ। ਤੇ ਜੇਕਰ ਤੁਹਾਡੇ ਕੋਲ ਇਹ ਵਾਲਾ ਡਿਟੋਲ ਨਹੀਂ ਹੈਗਾ, ਤਾਂ ਜੇ ਡਿਟੋਲ ਸਾਬਣ ਹੈਗੀ ਤੁਹਾਡੇ ਕੋਲੇ, ਤਾਂ ਤੁਸੀਂ ਕਿਸੇ ਕੱਦੂਕਸ ਨਾਲ ਕੱਦੂਕਸ ਕਰਕੇ ਡਿਟੋਲ ਸਾਬਣ ਥੋੜੀ ਜੀ ਤੇ ਉਹ ਇਹਦੇ ਵਿੱਚ ਮਿਕਸ ਕਰ ਸਕਦੇ ਆ ਜੀ।
ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਦੀ ਕੋਈ ਸਪਰੇਅ ਬੋਤਲ ਲੈ ਲੈਣੀ ਹੈ ਇਹ, ਤੇ ਆਪਾਂ ਗੁਲਾਬ ਜਲ ਵਾਲੀ ਲਿੱਤੀ ਵਿਹਲੀ ਕਰਕੇ। ਤੇ ਹੁਣ ਆਪਾਂ ਇਹ ਜਿਹੜਾ ਲਿਕੁਇਡ ਤਿਆਰ ਕੀਤਾ ਜੀ, ਹੁਣ ਆਪਾਂ ਇਹ ਇਹਦੇ ਵਿੱਚ ਮਿਕਸ ਕਰ ਦਾਂਗੇ ਲਿਕੁਇਡ ਚੰਗੀ ਤਰ੍ਹਾਂ। ਪਾ ਲਾਂਗੇ ਆਪਾਂ ਸ਼ੀਸ਼ੀ 'ਚ। ਸਾਰਾ ਲਿਕੁਇਡ ਆਪਾਂ ਇਹਦੇ ਵਿੱਚ ਪਾ ਲਿਆ ਜੀ, ਤੇ ਹੁਣ ਆਪਾਂ ਉੱਤੋਂ ਢੱਕਣ ਲਗਾ ਲਾਂਗੇ ਇਹਦਾ। ਲਓ, ਹੁਣ ਆਪਣਾ ਘਰੇਲੂ ਨੁਕਤਾ ਇਹ ਬਣ ਕੇ ਤਿਆਰ ਆ ਕਿਰਲੀਆਂ ਨੂੰ ਭਜਾਉਣ ਦਾ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਛਿੜਕ ਦਾਂਗੇ, ਇਸ ਤਰੀਕੇ ਨਾਲ ਇਹਨੂੰ ਛਿੜਕ ਦਾਂਗੇ ਜੀ। ਜਿੱਥੇ ਵੀ ਤੁਹਾਨੂੰ ਲੱਗਦਾ, ਜਿਵੇਂ ਗੈਸ ਦੇ ਨੀਚੇ ਆ ਜਾਂਦੀਆਂ, ਇਸ ਤਰੀਕੇ ਨਾਲ ਗੈਸ ਦੇ ਨੀਚੇ ਛਿੜਕ ਦਾਂਗੇ ਆਪਾਂ। ਤੇ ਬਹੁਤ ਜ਼ਿਆਦਾ ਸਟਰੋਂਗ ਇਹਦੀ ਸਮੈਲ ਹੁੰਦੀ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਛਿੜਕ ਦਾਂਗੇ, ਇਹ ਵੇਖੋ, ਇਸ ਤਰੀਕੇ ਨਾਲ ਜਿੱਥੇ ਵੀ ਲੱਗਦੀਆਂ ਤੁਹਾਨੂੰ ਗੈਸ ਕੋਲੇ ਜਾਂ ਕਿਤੇ ਵੀ ਹੋਰ ਵੀ ਜ਼ਿਆਦਾ ਕਿਰਲੀਆਂ ਆਉਂਦੀਆਂ, ਛਪਕਲੀਆਂ, ਤਾਂ ਤੁਸੀਂ ਉੱਥੇ ਇਹ ਛਿੜਕ ਲੈਣਾ ਸਾਰੇ, ਤੇ ਤੁਹਾਨੂੰ ਇੱਕ ਵੀ ਛਪਕਲੀ ਨਹੀਂ ਦਿਖੂਗੀ ਘਰ ਦੇ ਵਿੱਚ ਕਿਰਲੀ। ਤੇ ਤੁਸੀਂ ਇਹ ਤਰੀਕਾ ਜ਼ਰੂਰ ਵਰਤ ਕੇ ਵੇਖੋ ਜੀ, ਪੱਕਾ ਇਹ ਹੱਲ ਹੈਗਾ, ਪੱਕਾ ਇਲਾਜ ਹੈ, ਦੇਸੀ ਤਰੀਕਾ ਇਹ ਘਰੇਲੂ ਕਿਰਲੀਆਂ ਘਰ ਚੋਂ ਭਜਾਉਣ ਦਾ, ਛਪਕਲੀਆਂ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ। ਤੇ ਜੇਕਰ ਇਹ ਤਰੀਕਾ ਤੁਹਾਨੂੰ ਵਧੀਆ ਲੱਗਿਆ, ਵਰਤ ਕੇ ਜ਼ਰੂਰ ਵੇਖੋ ਜੀ, ਤੇ ਫਿਰ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਲਾਈਕ ਜ਼ਰੂਰ ਕਰਿਆ ਕਰੋ ਜੀ, ਕਮੈਂਟ।